ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਫੇਰ ਲੈ ਕੇ ਆਇਆ ਸੌ ਪਰਸੈਂਟ Pure Cotton ਦੇ ਸੂਟ ਨੇ। ਬਹੁਤ ਸੇਲ ਹੈ ਇਹਨਾਂ ਸੂਟਾਂ ਦੀ। ਰੇਟ ਮੇਰਾ ਉਹੀ ਰਹੂਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿੱਤਾ ਸੀਗਾ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਆ ਲਓ ਜੀ, ਵਿਰਾਸਤ ਬ੍ਰਾਂਡ ਦੇ ਸੌ ਪਰਸੈਂਟ Pure Cotton ਦੇ ਸੂਟ ਨੇ ਜੀ। ਸਭ ਤੋਂ ਜ਼ਿਆਦਾ ਸੇਲ ਹੋਣ ਵਾਲੇ ਸੂਟ ਨੇ ਜੀ। ਨੈਕ ਦੇ ਉੱਪਰ ਐਮਬ੍ਰੋਇਡਰੀ ਚੈੱਕ ਕਰ ਲਓ, ਬਾਟਕਾ ਪ੍ਰਿੰਟਿੰਗ ਹੈ ਔਰ ਪ੍ਰਿੰਟਡ ਹੀ ਮਿਲੂਗੀ ਜੀ ਤੁਹਾਨੂੰ ਨਾਲ ਬਾਟਮ। ਸਾਰੇ ਨਵੇਂ ਡਿਜ਼ਾਈਨ ਦਊਂਗਾ ਤੁਹਾਨੂੰ ਜਿੰਨੇ ਵੀ ਹੈਗੇ ਨੇ। ਬਾਟਮ ਚੈੱਕ ਕਰੋ ਜੀ, ਪ੍ਰਿੰਟਡ ਬਾਟਮ ਹੈ, ਗ੍ਰੇ ਕਲਰ ਹੈ, ਸੌ ਪਰਸੈਂਟ Pure Cotton ਹੈ। ਚੁਤਾਲੀ ਪੰਤਾਲੀ ਇੰਚ ਲੈਂਥ ਰਹੂਗੀ ਜੀ ਸ਼ਰਟ ਦੀ, ਢਾਈ ਮੀਟਰ ਬਾਟਮ ਰਹੂਗੀ, ਪੂਰਾ ਲੰਬਾ ਚੌੜਾ ਤੁਹਾਨੂੰ ਮਿਲੂਗਾ ਜੀ ਦੁਪੱਟਾ। ਪੀਸ ਚੈੱਕ ਕਰੋ, ਕਿੱਡੇ ਸ਼ਾਨਦਾਰ ਪੀਸ ਨੇ। ਦੁਪੱਟੇ ਦੀ ਪ੍ਰਿੰਟਿੰਗ ਦੇਖੋ। ਰੇਟ ਇੱਕ ਸੂਟ ਮਿਲੂਗਾ ਜੀ ਤੁਹਾਨੂੰ ਪੰਜ ਸੌ ਦਾ ਤੇ ਦੋ ਸੂਟ ਮਿਲਣਗੇ ਨੌਂ ਸੌ ਰੁਪਏ ਦੇ। ਕਲਰ ਚੈੱਕ ਕਰੋ ਜੀ, ਡਾਰਕ ਮਸਟਰਡ ਸ਼ੇਡ ਹੈ ਜੀ, ਡਾਰਕ ਪਿਸਤਾ ਕਲਰ ਹੈ ਜੀ, ਬਾਟਕਾ ਸਟਾਈਲ ਪ੍ਰਿੰਟਿੰਗ ਹੈ। ਔਰ ਇੱਕ ਆ ਦੇਖੋ ਕਲਰ, ਮੌਵ ਜਿਹਾ ਕਲਰ ਹੈ, ਬਿਲਕੁਲ ਨਵਾਂ ਕਲਰ ਹੈ, ਬਹੁਤ ਸੋਹਣਾ ਪੀਸ ਹੈ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਨੈਕਸਟ ਡਿਜ਼ਾਈਨ ਦੇਖੋ ਜੀ, ਵਾਈਟ ਗਰਾਊਂਡ ਦੇ ਉੱਪਰ ਆ ਗਿਆ ਜੀ ਸੂਟ। ਪਹਿਲਾਂ ਪੀਸ ਚੈੱਕ ਕਰੋ ਜਰਾ, ਘੇਰਾ ਦੇਖੋ, ਪੂਰੀ ਫਰੰਟ ਦੇ ਉੱਪਰ ਦੇਖੋ ਪੈਨਲ ਬਣਿਆ ਹੋਇਆ, ਨਾਲ ਕਢਾਈ ਕੀਤੀ ਹੋਈ ਹੈ ਜੀ। ਖੂਬਸੂਰਤ ਘੇਰੇ ਤੇ ਨਾਲ ਤੁਹਾਨੂੰ ਲੈਸ ਵੀ ਮਿਲੂਗੀ। ਬਹੁਤ ਵਧੀਆ ਪੀਸ ਹੈ, ਪਲੇਨ ਮਿਲੂਗੀ ਜੀ ਬਾਟਮ। ਇਹ ਨੇ ਜੀ ਸਾਰੇ ਸੌ ਪਰਸੈਂਟ Pure Cotton ਦੇ ਸੂਟ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਪਿੰਕਿਸ਼ ਜਿਹਾ ਕਲਰ ਹੈ, ਨਵਾਂ ਕਲਰ ਹੈ। ਔਰ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ। ਕਲਰ ਇਹਦੇ ਵਿੱਚ ਮਿਲਣਗੇ ਜੀ, ਇੱਕ ਦੇ ਨਾਲ ਤੁਹਾਨੂੰ ਮਿਲੂਗੀ ਜੀ ਫਰੋਜ਼ੀ ਕਲਰ ਦੀ ਬਾਟਮ ਹੈ ਜੀ। ਆ ਦੇਖੋ, ਪੀਸ ਚੈੱਕ ਕਰੋ ਜਰਾ। ਇੱਕ ਦੇ ਨਾਲ ਤੁਹਾਨੂੰ ਯੈਲੋ ਕਲਰ ਦੀ ਬਾਟਮ ਮਿਲੂਗੀ, ਬਹੁਤ ਸ਼ਾਨਦਾਰ ਪੀਸ ਨੇ ਜੀ। ਔਰ ਇੱਕ ਦੇ ਨਾਲ ਤੁਹਾਨੂੰ ਗ੍ਰੇ ਕਲਰ ਦੀ ਬਾਟਮ ਮਿਲੂਗੀ। ਪੀਸ ਚੈੱਕ ਕਰ ਲਓ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਨਾ, ਉਹਦੀ ਮੈਨੂੰ ਸਕਰੀਨਸ਼ਾਟ ਭੇਜ ਦਿਓ, ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਆ ਲਓ ਜੀ, ਖੂਬਸੂਰਤ ਪੀਸ ਜੀ, ਲਵੈਂਡਰ ਸ਼ੇਡ ਆ ਗਿਆ ਜੀ, ਸੋਲੋ ਪੀਸ ਨੇ। ਕਲਰ ਤੁਹਾਨੂੰ ਇਹੀ ਮਿਲੂਗਾ, ਡਿਜ਼ਾਈਨ ਮਿਲਣਗੇ ਜੀ ਇਹਦੇ ਵਿੱਚ ਚਾਰ। ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਸਾਈਡ ਦੇ ਉੱਪਰ ਆ ਪੱਟੀ ਵੀ ਪ੍ਰਿੰਟਡ ਬਣੀ ਹੋਈ ਆ, ਤੁਸੀਂ ਚਾਕਾਂ ਤੇ ਬਾਹਾਂ ਤੇ ਲਗਾ ਸਕਦੇ ਹੋ। ਆ ਲਓ ਜੀ, ਨਾਲ ਇਹਦੇ ਤੁਹਾਨੂੰ ਸਟ੍ਰਾਈਪਸ ਵਾਲੀ ਮਿਲੂਗੀ ਜੀ ਬਾਟਮ, ਖੂਬਸੂਰਤ ਬਾਟਮ ਜੀ, ਨਾਲ ਦੁਪੱਟਾ ਵੀ ਮਿਲੂਗਾ ਜੀ, ਬਹੁਤ ਸ਼ਾਨਦਾਰ ਦੁਪੱਟਾ। ਰੇਟ ਤੁਹਾਨੂੰ ਪਤਾ ਹੀ ਹੈ, ਉਹੀ ਰਹੂਗਾ ਜੀ, ਇੱਕ ਸੂਟ ਪੰਜ ਸੌ ਦਾ ਜੀ, ਦੋ ਸੂਟ ਮਿਲਣਗੇ ਨੌਂ ਸੌ ਰੁਪਏ ਦੇ। ਕੋਰੀਅਰ ਦਾ ਤੁਹਾਨੂੰ ਪੈਸਾ ਕੋਈ ਨਹੀਂ ਲੱਗਣਾ, ਕੋਰੀਅਰ ਮੇਰਾ ਆਲ ਓਵਰ ਇੰਡੀਆ ਫ੍ਰੀ ਆ। ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਡਿਜ਼ਾਈਨ ਦਿਖਾਊਂਗਾ ਤੁਹਾਨੂੰ, ਪੀਸ ਖੋਲ ਕੇ ਦਿਖਾਊਂਗਾ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ ਨਾ, ਉਹਦੇ ਸਕਰੀਨਸ਼ਾਟ ਭੇਜ ਦਿਓ, ਕਲਰ ਇਹੀ ਮਿਲੂਗਾ ਜੀ। ਡਿਜ਼ਾਈਨ ਮਿਲਣਗੇ ਤੁਹਾਨੂੰ ਚਾਰ। ਨੈਕ ਦੇ ਉੱਪਰ ਵੀ ਡਿਜ਼ਾਈਨ ਦਾ ਫਰਕ ਹੈ ਐਮਬ੍ਰੋਇਡਰੀ ਦਾ। ਖੂਬਸੂਰਤ ਪੀਸ ਹੈ ਜੀ, ਸੌ ਪਰਸੈਂਟ Pure Cotton ਦੀ। ਬ੍ਰਾਂਡ ਚੈੱਕ ਕਰ ਲਿਓ ਜੀ, ਸਿਰਫ ਵਿਰਾਸਤ ਬ੍ਰਾਂਡ ਦੇ ਪੀਸ ਨੇ ਸਾਰੇ ਦੇ ਸਾਰੇ। ਆ ਲਓ, ਨਾਲ ਦੇਖੋ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ।
ਸਿਰਫ ਇੱਕ ਸੂਟ ਪੰਜ ਸੌ ਜੀ, ਦੋ ਸੂਟ ਮਿਲਣਗੇ ਤੁਹਾਨੂੰ ਨੌ ਸੌ ਰੁਪਏ ਦੇ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਕਿੰਨਾ ਪਿਆਰਾ ਖੂਬਸੂਰਤ ਪੀਸ ਹੈ ਜੀ। ਲਵੈਂਡਰ ਸ਼ੇਡ ਡਿਜ਼ਾਈਨ ਤੀਸਰਾ ਆ ਗਿਆ ਜੀ। ਜਿਹੜਾ ਤੁਹਾਨੂੰ ਡਿਜ਼ਾਈਨ ਆ ਨਾ, ਉਹੀ ਤੁਹਾਨੂੰ ਡਿਜ਼ਾਈਨ ਮਿਲੂਗਾ। ਨੈਕ ਦੇ ਉੱਪਰ ਹੈਂਡ ਦਾ ਕੰਮ ਕੀਤਾ ਹੋਇਆ। ਆ ਲਓ ਜੀ, ਬਾਟਮ ਨਾਲ ਮਿਲੂਗੀ ਜੀ ਪ੍ਰਿੰਟਡ, ਤੇ ਨਾਲ ਪ੍ਰਿੰਟਡ ਤੁਹਾਨੂੰ ਕਾਟਨ ਦਾ ਮਿਲੂਗਾ ਜੀ ਦੁਪੱਟਾ, ਔਰ ਦੁਪੱਟਾ ਵੀ ਬਹੁਤ ਖੂਬਸੂਰਤ ਦੁਪੱਟਾ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਦੁਪੱਟੇ ਦਾ ਸਾਈਜ਼ ਬਹੁਤ ਵੱਡਾ ਆ। ਇੱਕ ਆ ਮਿਲੂਗਾ ਜੀ ਲਵੈਂਡਰ 'ਚ ਡਾਟਸ ਬਣੇ ਹੋਏ ਨੇ। ਨੈਕਲਾਈਨ ਚੈੱਕ ਕਰੋ। ਇੱਕ ਸੂਟ ਪੰਜ ਸੌ ਜੀ, ਦੋ ਸੂਟ ਮਿਲਣਗੇ ਨੌ ਸੌ ਰੁਪਏ ਦੇ। ਕੋਰੀਅਰ ਦਾ ਕੋਈ ਪੈਸਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਸਾਰਿਆਂ ਨਾਲੋਂ ਜ਼ਿਆਦਾ ਸੇਲ ਹੈ ਜੀ ਇਹਨਾਂ ਸੂਟਾਂ ਦੀ। ਕਿਆ ਬਾਤ ਹੈ, ਖੂਬਸੂਰਤ ਪੀਸ। ਕਸਟਮਰ ਪੂਰੇ ਪੂਰੇ ਸੈੱਟ ਲੈਂਦੇ ਨੇ ਮੇਰੇ ਕੋਲੋਂ ਇਹ ਸੂਟਾਂ ਦੇ। ਆ ਲਓ, ਦੁਪੱਟਾ ਚੈੱਕ ਕਰੋ ਇਹਦਾ, ਖੂਬਸੂਰਤ ਦੁਪੱਟਾ, ਬਹੁਤ ਵਧੀਆ ਸੂਟ ਨੇ। ਅਗਲਾ ਡਿਜ਼ਾਈਨ ਤੁਹਾਨੂੰ ਮੈਂ ਦਿਖਾਊਂਗਾ। ਨੈਕਲਾਈਨ ਚੈੱਕ ਕਰੋ ਜੀ, ਮਹਿੰਦੀ ਕਲਰ ਦਾ ਪੀਸ ਹੈ ਜੀ। ਪੀਸ ਐਨ ਚੰਗੀ ਤਰ੍ਹਾਂ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ, ਨੈਕਲਾਈਨ ਦੇਖੋ ਕਿੱਡਾ ਸ਼ਾਨਦਾਰ ਹੈ, ਨਾਲ ਐਮਬ੍ਰੋਇਡਰੀ ਹੈ ਜੀ ਨੈਕ ਦੇ ਉੱਪਰ। ਮਹਿੰਦੀ ਕਲਰ ਦਾ ਪੀਸ ਹੈ, ਗ੍ਰੀਨਿਸ਼ ਮਹਿੰਦੀ ਹੈ ਜੀ। ਔਰ ਨਾਲ ਬਾਟਮ ਮਿਲੂਗੀ ਜੀ ਤੁਹਾਨੂੰ, ਪ੍ਰਿੰਟਡ ਹੀ ਬਾਟਮ ਮਿਲੂਗੀ। ਸਲਵਾਰ ਬਣਾਓ, ਪਲਾਜ਼ੋ ਬਣਾਓ, ਖੂਬਸੂਰਤ ਪੀਸ ਨੇ। ਗਰਮੀਆਂ ਦੇ ਤੋਹਫੇ ਨੇ ਸਾਰੇ ਇਹ, ਔਰ ਸੁਪਰ ਸੇਲ ਹੈ ਇਹਨਾਂ ਦੀ। ਆ ਲਓ ਜੀ, ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਹੁਣ ਇਹਦੇ ਤੁਹਾਨੂੰ ਨਾ ਕਲਰ ਦਿਖਾਊਂਗਾ ਮੈਂ, ਕਲਰ ਚੈੱਕ ਕਰੋ ਜੀ। ਆ ਲਓ, ਮਸਟਰਡ ਕਲਰ ਮਿਲੂਗਾ ਜੀ, ਲਵੈਂਡਰ ਸ਼ੇਡ ਮਿਲੂਗਾ ਜੀ, ਔਰ ਆ ਨਾਲ ਇੱਕ ਤੁਹਾਨੂੰ ਮਿਲੂਗਾ ਜੀ ਹੌਟ ਪਿੰਕ ਸ਼ੇਡ ਹੈ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ। ਰੇਂਜ ਸਿਰਫ ਇੱਕ ਸੂਟ ਪੰਜ ਸੌ ਜੀ, ਦੋ ਸੂਟ ਮਿਲਣਗੇ ਨੌ ਸੌ ਰੁਪਏ ਦੇ ਜੀ। ਕਿਆ ਬਾਤ ਹੈ, ਪ੍ਰਿੰਟਿੰਗ ਦੇਖੋ ਪਹਿਲਾਂ ਤਾਂ ਮਲਟੀ ਸ਼ੇਡ ਪ੍ਰਿੰਟਿੰਗ ਆ ਗਈ ਜੀ। ਔਰ ਨੈਕਲਾਈਨ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਆ। ਬਾਟਮ ਵੀ ਤੁਹਾਨੂੰ ਨਾਲ ਮਿਲੂਗੀ ਜੀ, ਪ੍ਰਿੰਟਡ ਹੀ ਬਾਟਮ ਹੈ ਜੀ। ਮਲਟੀ ਸ਼ੇਡ ਪ੍ਰਿੰਟਿੰਗ ਦੀ ਦੇਖੋ ਸਟ੍ਰਾਈਪਸ ਬਣੀ ਹੋਈ ਆ। ਔਰ ਦੁਪੱਟਾ ਕਿਆ ਬਾਤ ਹੈ, ਬਹੁਤ ਖੂਬਸੂਰਤ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਜਰਾ, ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ, ਬਹੁਤ ਸ਼ਾਨਦਾਰ ਪੀਸ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਜੀ ਦੋ। ਦੂਸਰਾ ਕਲਰ ਤੁਹਾਨੂੰ ਮੈਂ ਦਿਖਾਊਂਗਾ। ਆ ਲਓ ਜੀ, ਕਿਆ ਬਾਤ ਹੈ, ਨੈਕਲਾਈਨ ਚੈੱਕ ਕਰੋ ਜਰਾ, ਖੂਬਸੂਰਤ ਨੈਕ ਹੈ ਜੀ। ਪੀਸ ਜਿੰਨੇ ਮਰਜ਼ੀ ਲੈ ਲਓ, ਦੋ ਕਲਰ ਆਏ ਨੇ ਔਰ ਮਲਟੀ ਸ਼ੇਡ ਨਾਲ ਪ੍ਰਿੰਟਿੰਗ ਬਾਟਮ ਹੈ। ਔਰ ਦੁਪੱਟਾ ਚੈੱਕ ਕਰੋ ਉਹਦਾ, ਕਿੱਡਾ ਸ਼ਾਨਦਾਰ ਖੂਬਸੂਰਤ ਦੁਪੱਟਾ ਔਰ ਮਲਟੀ ਸ਼ੇਡ ਦੁਪੱਟਾ ਔਰ ਹੰਡਰਡ ਪਰਸੈਂਟ Pure Cotton ਦਾ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ। ਦੁਪੱਟਾ ਚੈੱਕ ਕਰੋ ਜਰਾ, ਕੀ ਬਾਤ ਹੈ! ਆ ਲਓ ਜੀ, ਪੀਸ ਜਿੰਨੇ ਮਰਜ਼ੀ ਲੈ ਲਿਓ ਮੇਰੇ ਕੋਲੋਂ, ਖੂਬਸੂਰਤ ਪੀਸ ਹੈ। ਨੈਕਸਟ ਡਿਜ਼ਾਈਨ ਦੇਖੋ ਜੀ। ਆ ਲਓ, ਕਰੀਮ ਦੇ ਉੱਪਰ ਪ੍ਰਿੰਟਿੰਗ ਹੈ ਜੀ, ਕਰੀਮ ਕਲਰ ਦੇ ਉੱਪਰ। ਬ੍ਰਾਂਡ ਉਹੀ ਰਹੂਗਾ ਜੀ, ਵਿਰਾਸਤ ਬ੍ਰਾਂਡ। ਵੀ ਨੈਕ ਚੈੱਕ ਕਰੋ ਪਹਿਲਾਂ ਤਾਂ, ਕੀ ਬਾਤ ਹੈ! ਪੀਸ ਦੇਖੋ ਕਿੱਡਾ ਸ਼ਾਨਦਾਰ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ ਔਰ ਹੰਡਰਡ ਪਰਸੈਂਟ Pure Cotton ਹੈ ਜੀ। ਵੀ ਨੈਕ ਬਣਿਆ ਹੋਇਆ, ਨਾਲ ਪ੍ਰਿੰਟਡ ਹੀ ਮਿਲੂਗੀ ਜੀ ਤੁਹਾਨੂੰ ਕਾਟਨ ਦੀ, Pure Cotton ਦੀ ਬਾਟਮ ਔਰ ਨਾਲ ਦੁਪੱਟਾ ਦਿਖਾਊਂਗਾ, ਬਹੁਤ ਖੂਬਸੂਰਤ ਦੁਪੱਟਾ, Pure Cotton ਦਾ ਹੀ ਦੁਪੱਟਾ ਜੀ। ਇਹ ਸੋਲੋ ਪੀਸ ਹੈ, ਸਿੰਗਲ ਸ਼ੇਡ ਆਉਂਦਾ ਜੀ, ਸਿੰਗਲ ਹੀ ਪੀਸ ਆ। ਪੀਸ ਜਿੰਨੇ ਮਰਜ਼ੀ ਲੈ ਲਓ, ਚਾਹੇ ਇੱਕ ਪੀਸ ਦੇ ਜਿੰਨੇ ਮਰਜ਼ੀ, ਚਾਹੇ ਦਸ ਪੀਸ ਲੈ ਲਿਓ ਮੇਰੇ ਕੋਲੋਂ। ਪੂਰੇ ਕੁਆਂਟੀਟੀ ਦੇ ਵਿੱਚ ਪੀਸ ਆਏ ਨੇ ਮੇਰੇ ਕੋਲ, ਜਿੰਨੇ ਮਰਜ਼ੀ ਪੀਸ ਲੈ ਲਿਓ। ਰੇਟ ਉਹੀ ਰਹੂਗਾ ਜੀ, ਇੱਕ ਸੂਟ ਪੰਜ ਸੌ ਜੀ, ਦੋ ਸੂਟ ਮਿਲਣਗੇ ਨੌ ਸੌ ਰੁਪਏ ਦੇ। Courier all over India free. Piece check ਕਰੋ, ਕਿਆ ਬਾਤ ਹੈ! ਕਲਰ ਦੇਖੋ ਕਿੱਡਾ ਸ਼ਾਨਦਾਰ ਹੈ। ਨੈਕਲਾਈਨ ਚੈੱਕ ਕਰੋ, ਨੋਟ ਵਰਕ ਦਾ ਕੰਮ ਕੀਤਾ ਨੈਕ ਦੇ ਉੱਪਰ ਔਰ ਬਾਟਮ ਵੀ ਮਿਲੂਗੀ ਜੀ ਪ੍ਰਿੰਟਡ। ਆ ਲਓ, ਪ੍ਰਿੰਟਡ ਬਾਟਮ ਹੈ ਜੀ। ਨਾਲ ਦੁਪੱਟਾ ਵੀ ਦਿਖਾਉਂ ਦਿਖਾਊਂਗਾ, ਬਹੁਤ ਖੂਬਸੂਰਤ ਦੁਪੱਟਾ ਔਰ ਸਭ ਤੋਂ ਜ਼ਿਆਦਾ ਸੇਲ ਹੋਣ ਵਾਲੇ ਸੂਟ ਨੇ ਜੀ ਇਹ। ਆ ਲਓ, ਕਿਆ ਬਾਤ ਹੈ! ਦੁਪੱਟਾ ਦੇਖੋ ਕਿੰਨਾ ਲੰਬਾ ਚੌੜਾ ਦੁਪੱਟਾ। ਕਲਰ ਇਹ 'ਚ ਮਿਲਣਗੇ ਜੀ ਤੁਹਾਨੂੰ ਲਵੈਂਡਰ ਸ਼ੇਡ ਹੈ ਜੀ, ਯੈਲੋ ਮਸਟਰਡ ਔਰ ਇੱਕ ਡਾਰਕ ਸੀ ਗ੍ਰੀਨ। ਕਲਰ ਬਹੁਤ ਸ਼ਾਨਦਾਰ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਨੈਕ ਦੇ ਉੱਪਰ ਐਮਬ੍ਰੋਇਡਰੀ ਦੇਖੋ ਤੁਸੀਂ, ਘੇਰੇ ਤੇ ਆਊਗਾ ਜੀ ਇਹ ਪੈਨਲ ਬਣਿਆ ਹੋਇਆ, ਪੁੱਠੀ ਤਾਂ ਲੱਗੀ ਹੈ ਇਹਦੀ। ਆ ਲਓ, ਡਿਜ਼ਾਈਨਰ ਪੀਸ ਹੈ ਜੀ। ਕਢਾਈ ਚੈੱਕ ਕਰੋ, ਹੈਂਡ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ। ਪਲੇਨ ਮਿਲੂਗੀ ਜੀ ਇਹਦੇ ਨਾਲ ਬਾਟਮ ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਖੂਬਸੂਰਤ ਦੁਪੱਟਾ ਜੀ। ਕੀ ਬਾਤ ਹੈ! ਇਹ ਪੀਸ ਤਾਂ ਸਾਰੇ ਖੋਲ ਕੇ ਦਿਖਾਉਣ ਵਾਲੇ ਨੇ। ਆ ਲਓ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਕਲਰ ਦਿਖਾਊਂਗਾ ਤੁਹਾਨੂੰ ਮੈਂ, ਇੱਕ ਕਲਰ ਮਿਲੂਗਾ ਜੀ ਇਹਦੇ ਚ, ਰੈਸਟ ਕਲਰ ਹੈ ਜੀ। ਕਲਰ ਚੈੱਕ ਕਰੋ ਜਰਾ। ਆ ਲਓ ਜੀ, ਮਹਿੰਦੀ ਕਲਰ ਹੈ ਜੀ। ਆ ਲਓ, ਪੀਸ ਚੈੱਕ ਕਰੋ, ਖੂਬਸੂਰਤ ਪੀਕੌਕ ਸ਼ੇਡ ਹੈ ਜੀ ਨਾਲ ਇਹਦੇ। ਕਲਰ ਪੀਕੌਕ ਦੇਖੋ ਜਰਾ, ਖੂਬਸੂਰਤ ਪੀਸ ਹੈ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਵੀ ਨੈਕ ਵਾਲਾ ਇੱਕ ਸੂਟ ਹੋਰ ਆ ਗਿਆ। ਕਲਰ ਚੈੱਕ ਕਰੋ ਜਰਾ, ਕੀ ਬਾਤ ਹੈ! ਨੈਕ ਦੇ ਉੱਪਰ ਕਢਾਈ ਦੇਖੋ ਕਿੱਡੀ ਸ਼ਾਨਦਾਰ ਕੀਤੀ ਹੋਈ ਆ। ਨਾਲ ਬਾਟਮ ਮਿਲੂਗੀ ਜੀ ਤੁਹਾਨੂੰ, ਪ੍ਰਿੰਟਡ ਹੀ ਮਿਲੂਗੀ ਬਾਟਮ ਔਰ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ। ਬਸ ਲੇਟ ਨਹੀਂ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਚੈੱਕ ਕਰੋ ਪਹਿਲਾਂ, ਸਕਾਈ ਬਲੂ ਕਲਰ ਹੈ ਜੀ।
ਇੱਕ ਕਲਰ ਮਿਲੂਗਾ ਜੀ ਲਵੈਂਡਰ ਸ਼ੇਡ, ਕਢਾਈ ਬਹੁਤ ਸ਼ਾਨਦਾਰ ਕਢਾਈ ਆ, ਕੀ ਬਾਤ ਹੈ। ਇੱਕ ਇਹ ਤੁਹਾਨੂੰ ਗ੍ਰੀਨਿਸ਼ ਪਿਸਤਾ ਮਿਲੂਗਾ ਡਾਰਕ, ਖੂਬਸੂਰਤ ਪੀਸ ਹੈ। ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀ ਜੀ। ਹੁਣ ਆਪਾਂ ਤੁਹਾਨੂੰ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।